ਆਲੇ ਦੁਆਲੇ ਦੇ ਪਿੰਡਾਂ ਤੋਂ ਸ਼ਹਿਰਾਂ ਤੋਂ ਭਾਰੀ ਗਿਣਤੀ ਦੇ ਵਿੱਚ ਜਿੱਥੇ ਤੱਕ ਨਜ਼ਰ ਜਾਂਦੀ ਹੈ ਮੈਨੂੰ ਦੇਸ਼ ਭਗਤ ਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਨਜ਼ਰ ਆ ਰਹੇ ਨੇ ਥੋੜਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਜਿਸ ਜੋਸ਼ ਦੇ ਨਾਲ ਤੁਸੀਂ ਇੱਥੇ ਅੱਜ ਮੇਰਾ ਸਵਾਗਤ ਕਰ ਰਹੇ ਹੋ ਇੱਥੋਂ ਇਹ ਸਿੱਧ ਹੁੰਦਾ ਹੈ ਕਿ ਮੰਨਤਾ ਤੁਸੀਂ ਬਣਾ ਰੱਖਿਆ ਬਸ ਹੁਣ ਬਟਨ ਦਬਣ ਦੀ ਲੋੜ ਹੈ ਕਈ ਤਾਂ ਮੈਨੂੰ ਕਹਿੰਦੇ ਨੇ ਭਾਜੀ ਵੋਟਾਂ ਪਹਿਲਾਂ ਨਹੀਂ ਹੋ ਸਕਦੀਆਂ ਬਹੁਤ ਜਿਆਦਾ ਦਿਲ ਕਰੀ ਜਾਂਦਾ ਝਾੜੂ ਵਾਲਾ ਬਟਨ ਦਬਣ ਨੂੰ ਮੈਂ ਕਿਹਾ ਕੋਈ ਨਹੀਂ ਮਹੀਨਾਕ ਸਬਰ ਕਰ ਲੋ ਮੈਂ ਕਿਹਾ ਮਹੀਨਾਕ ਸਬਰ ਕਰ ਲੋ ਉਹ ਦਿਨ ਵੀ ਆਊਗਾ ਵੀਰੋ ਐਸ ਵਾਰ ਮੈਂ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਗਿਆ ਐਦਾਂ ਲੱਗਦਾ ਹਰ ਰੋਜ਼ ਕਿ ਇਸ ਤੋਂ ਬਾਅਦ ਤਾਂ ਕੀ ਜੋਸ਼ ਹੋਊਗਾ ਤਾਂ ਪੰਜਾਬ ਦੇ ਲੋਕ ਆਪਣੇ ਰਿਕਾਰਡ ਆਪ ਹੀ ਤੋੜੀ ਜਾਂਦੇ ਆ ਅੱਜ ਪਟਿਆਲੇ ਆ ਕੇ ਵੀ ਇਹੀ ਲੱਗ ਰਿਹਾ ਕਿ ਇਸ ਤੋਂ ਬਾਅਦ ਤਾਂ ਕੀ ਜੋਸ਼ ਹੋਊਗਾ ਲਓ ਮੈਂ ਹੁਣ ਤੁਹਾਨੂੰ 20 ਸਕਿੰਟ ਦੇ ਰਿਹਾ ਚਾਹੇ ਨਾਰਾ ਲਾ ਲਓ ਚਾਹੇ ਦਿਲ ਦੀ ਪੜਾਹ ਜੇ ਮਰਜ਼ੀ ਕਰ ਲਓ 20 ਸਕਿੰਟ ਤੁਹਾਡੇ ਲਈ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਵੀਰੋ ਇਸ ਵਾਰ ਜੋ ਪਿਆਰ ਮਿਲ ਰਿਹਾ ਮੈਨੂੰ ਥਕਾਵਟ ਨਹੀਂ ਹੋ ਰਹੀ ਕਿਉਂਕਿ ਪਿਆਰ ਇੰਨਾ ਜ਼ਿਆਦਾ ਮਿਲ ਰਿਹਾ 2022 ਤੋਂ ਬਾਅਦ ਸਰਕਾਰ ਬਣਨ ਤੋਂ ਬਾਅਦ 2 ਸਾਲਾਂ ਚ 43000 ਨੌਕਰੀਆਂ ਦੇ ਕੇ ਆ ਤੁਹਾਡਾ ਪੋਤਾ ਤੁਹਾਡਾ ਛੋਟਾ ਵੱਡਾ ਭਾਈ ਤੁਹਾਡੇ ਸਾਹਮਣੇ ਖੜਾ ਹੈ 43000 ਨੌਕਰੀਆਂ ਦੇ ਬਿਜਲੀ ਦੇ ਬਿੱਲ ਬਿਜਲੀ ਦੇ ਬਿੱਲ ਜ਼ੀਰੋ ਕਰਕੇ ਆ ਤੁਹਾਡਾ ਭਰਾ ਆ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡੇ ਸਾਹਮਣੇ ਖੜਾ ਹੈ ਬਿਜਲੀ ਦੇ ਬਿੱਲ ਜ਼ੀਰੋ ਕਰਕੇ ਸਾਰੇ ਪੰਜਾਬ ਦੇ ਨਹਿਰਾਂ ਦੇ ਪਾਣੀ ਨੂੰ ਟੇਲਾ ਤੱਕ ਨਹਿਰਾਂ ਦੇ ਪਾਣੀ ਨੂੰ ਕੱਸੀਆਂ ਰਜਬਾਂਆਂ ਖਾਲਿਆਂ ਤੱਕ ਪਹੁੰਚਾ ਕੇ ਤੁਹਾਡਾ ਭਰਾ ਸਾਹਮਣੇ ਖੜਾ ਤੁਹਾਡੇ ਵੀਰੋ ਸ਼ਹੀਦਾਂ ਦੇ ਸਨਮਾਨ ਚ 1 ਕਰੋੜ ਰੁਪਏ ਦੀ ਰਾਸ਼ੀ ਦੇਣ ਦਾ ਵਾਅਦਾ ਕੀਤਾ ਸੀ 1 ਕਰੋੜ ਰੁਪਈਆ ਉਹਨਾਂ ਦੇ ਘਰ ਜਾ ਕੇ ਉਹਨਾਂ ਦੀ ਕਬੀਲਦਾਰੀ ਲਈ ਲਈ ਤੇ ਰਵੇ ਤਾਂ ਦਿੰਨਿਆਂ ਨਹੀਂ ਸ਼ਹੀਦ ਦੀ ਕੋਈ ਜਾਨ ਦੀ ਕੀਮਤ ਨਹੀਂ ਹੁੰਦੀ ਵੀਰੋ ਮੋਟਰ ਖੇਤਾਂ ਵਾਲੀ ਲਾਈਟ ਜਦੋਂ ਜਾਓ ਸਟਾਰਟਰ ਦਾ ਹਰੇ ਰੰਗ ਦਾ ਬਟਨ ਦੱਬੋ ਮੋਟਰ ਚੱਲ ਪੈਂਦੀ ਹੈ ਬਿਜਲੀ ਆਮ ਹੈ ਜਦੋਂ ਵਰਜੀ ਜਾਓ ਥਰਮਲ ਪਲੈਂਟ ਖਰੀਦ ਲਿਆ ਆਮ ਤੌਰ ਤੇ ਸਰਕਾਰਾਂ ਚੀਜ਼ਾਂ ਵੇਚਦੀਆਂ ਹੁੰਦੀਆਂ ਨੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਨੇ ਘਾਟਾ ਦਿਖਾ ਕੇ ਪਰ ਅੱਪਾ ਨੇ ਗੋਵਿੰਦਵਾਲ ਸਾਹ ਵਾਲਾ ਥਰਮਲ ਪਲੈਂਟ ਜਿਹਦਾ ਨਾਮ ਸੀ ਜੀਵੀਕੇ ਜੀਵੀਕੇ ਕੰਪਨੀ ਹੈ ਜਿਹਦੇ ਨਾਮ ਅਸੀਂ ਜੀਵੀਕੇ ਥਰਮਲ ਪਲੈਂਟ ਉਹਦਾ ਨਾਮ ਰੱਖਿਆ ਸ਼੍ਰੀ ਗੁਰੂ ਅੰਗਦ ਦੇਵ ਜੀ ਸ਼੍ਰੀ ਗੁਰੂ ਅੰਗਦ ਦੇਵ ਜੀ ਥਰਮਲ ਪਲੈਂਟ ਵੀਰੋ ਲੈ ਹੋਰ ਦੇ ਦਿੰਦੇ ਨੇ 15 ਸਕਿੰਟ ਲੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਹੁਣ ਮੈਨੂੰ ਬੋਲਣ ਦੀ ਲੋੜ ਘੱਟ ਪੈਂਦੀ ਹੈ ਕਿਉਂਕਿ ਪੰਜਾਬ ਦੀ ਜਨਤਾ ਬੋਲਣ ਲੱਗੀ ਪੰਜਾਬ ਦਾ ਯੂਥ ਬੋਲਣ ਲੱਗ ਗਿਆ ਪੰਜਾਬ ਦੇ ਬਜ਼ੁਰਗ ਬੋਲਣ ਲੱਗੇ ਪੰਜਾਬ ਦੀਆਂ ਮਾਵਾਂ ਭੈਣਾਂ ਬੋਲਣ ਲੱਗੀਆਂ ਕਿ ਸਾਨੂੰ ਕਿ ਸਾਨੂੰ ਇਸ ਤੋਂ ਪਹਿਲਾਂ 70 ਸਾਲਾਂ ਚ ਇਹੋ ਜਿਹੀ ਆਪਣੇ ਪੱਨ ਵਾਲੀ ਸਰਕਾਰ ਨਹੀਂ ਮਿਲੀ ਸੀ ਪਹਿਲੀ ਗੱਲ ਹੈ ਪਹਿਲੀ ਵਾਰ ਹੈ ਕਿ ਤੁਸੀਂ ਮੁੱਖ ਮੰਤਰੀ ਨੂੰ ਭਾਈ ਜੀ ਕਹਿ ਕੇ ਬੁਲਾ ਸਕਦੇ ਹੋ ਨਹੀਂ ਤਾਂ ਰਾਜੇ ਮਹਾਰਾਜੇ ਕੱਕੇ ਸਾਹਿਬ ਜੀ ਛੋਟੇ ਸਾਹਿਬ ਜੀ ਵੱਡੇ ਸਾਹਿਬ ਜੀ ਇਹੀ ਹੁੰਦਾ ਸੀ ਮੈਂ ਤੁਹਾਡਾ ਆਪਣਾ ਜੇ ਤੁਹਾਨੂੰ ਲੱਗਦਾ ਹੈ ਜੇ ਤੁਹਾਨੂੰ ਲੱਗਦਾ ਹੈ ਕਿ ਯਾਰ ਭਗਵਾਨਤ ਮਾਨ ਸਾਡੇ ਜਵਾਕ ਹੈ ਸਾਡੇ ਹੀ ਭਰਾ ਹੈ ਜਦੋਂ ਮਰਜੀ ਇਹਨੂੰ ਮੋੜੇ ਤੋਂ ਫੜ ਕੇ ਰੋਕ ਲੈਣੇ ਆ ਇਹ ਆਪਣੇ ਹੱਕ ਦੇ ਫੈਸਲੇ ਕਰ ਰਿਹਾ ਹੈ ਇਹ ਇਕੱਲਾ ਹੀ ਲੜੀ ਜਾਂਦਾ ਹੈ ਸੁਪਰੀਮ ਕੋਰਟ 'ਚ ਵੀ ਗਵਰਨਰ ਨਾਲ ਵੀ ਸੈਂਟਰ ਨਾਲ ਵੀ ਕਾਂਗਰਸ ਨਾਲ ਵੀ ਕਾਲੀਆਂ ਨਾਲ ਵੀ ਇਕੱਲਾ ਹੀ ਲੜੀ ਜਾਂਦਾ ਹੈ ਮੇਰੇ ਵੀਰੋ ਮੈਂ ਤੁਹਾਡੇ ਤੁਹਾਡੇ ਸਿਰ ਤੇ ਲੜ ਰਿਹਾ ਮੈਨੂੰ ਤੁਸੀਂ ਜਦੋਂ ਪਿਆਰ ਦਿੰਦੇ ਹੋ ਮੈਂ ਤਾਂ ਲੜ ਰਿਹਾ ਇਸ ਕਰਕੇ ਮੈਨੂੰ 13 ਹੱਥ ਤੇ 13 ਜਵਾਨਾ ਹੋਰ ਦੇ ਦਿਓ ਤਾਂ ਕਿ ਅਗਲੇ 3 ਸਾਲਾਂ 'ਚ ਵਿਕਾਸ ਦੇ ਕੰਮਾਂ ਦੀ ਨੇਰੀ ਲਿਆ ਕੇ ਮੈਂ ਪੰਜਾਬ ਨੂੰ ਦੁਬਾਰੇ ਸੋਨੇ ਦੀ ਚਿੜੀ ਬਣਾ ਦੂੰਗਾ ਮੇਰਾ ਪੱਕਾ ਤੁਹਾਡੇ ਨਾਲ ਵਾਦ ਹੈ ਮੈਂ ਕਹੂੰਗਾ ਮੈਂ ਕਹੂੰਗਾ ਮੈਂ ਇੱਕ ਵਾਰ ਕਹੂੰਗਾ ਕਿ ਪੰਜਾਬ ਬਣੇਗਾ ਹੀਰੋ ਤੁਸੀਂ ਦੋ ਵਾਰ ਕਹਿਣਾ ਕਿ 13 ਜੀਰੋ 13 ਜੀਰੋ ਇਸ ਵਾਰ ਪੰਜਾਬ ਬਣੇਗਾ ਹੀਰੋ ਜੈ ਜੀ ਜੈ ਜੀ ਇਸ ਵਾਰ ਪੰਜਾਬ ਬਣੇਗਾ ਹੀਰੋ ਜੈ ਜੀ ਜੈ ਜੀ ਥੋੜਾ ਜਿਹਾ ਹੋਰ ਉੱਚੀ ਥੋੜਾ ਮਹਿਲਾਂ ਵਾਲੇ ਪਾਸੇ ਤੱਕ ਪਹੁੰਚੇ ਉਹ ਮਹਿਲਾਂ ਦੀਆਂ ਕੰਦਾ ਹਿਲਾ ਦਿਓ ਮਹਿਲਾਂ ਦੀਆਂ ਆ ਨਾਰਾ ਲਾ ਕੇ ਕਿ ਇਸ ਵਾਰ ਪੰਜਾਬ ਬਣੇਗਾ ਹੀਰੋ ਜੈ ਜੀ ਜੈ ਜੀ ਇਨਕਲਾਬ ਜਿੰਦਾਬਾਦ ਇਨਕਲਾਬ ਬੋਲੇ ਸੋਨਿਆ ਹਾਲ ਬੀਰਵਾਂ ਅੱਜ ਰਾਤ ਨੂੰ ਗੁਜਰਾਤ ਜਾਊਂਗਾ ਇਸ ਤੋਂ ਬਾਅਦ ਸਿੱਧਾ ਚੰਡੀਗੜ੍ਹ 에어ਪੋਰਟ ਜਾਊਂਗਾ ਅਹਮਦਾਬਾਦ ਪਹੁੰਚੂਗਾ ਕੱਲ ਨੂੰ ਤੁਹਾਡਾ ਸਨੇਹਾ ਗੁਜਰਾਤ ਦੇ ਲੋਕਾਂ ਕੋਲੇ ਪਹੁੰਚੂਗਾ ਤੇ ਗੁਜਰਾਤੋਂ ਇਹਦਾ ਸਨੇਹਾ ਲੈ ਕੇ ਫਿਰ ਤੁਹਾਡੇ ਕੋਲੇ ਆਊਂਗਾ ਜਿੱਥੇ ਕਹੋਗੇ ਉੱਥੇ ਜਾਵਾਂਗੇ ਜਿੱਥੇ ਕਹੋਗੇ ਬੁਲਾਓਗੇ ਉੱਥੇ ਆਵਾਂਗੇ लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे वीरो हकूमत वो करते हैं हकूमत ये मोदी जी सुन लें हकूमत वो करते हैं जिनका दिलों पर राज होता है यूं कहने को तो मुर्गे के सर पे भी ताज होता है आओ कट्ठे होके झाड़ू वाला बटन दबिए बस थोनू अगले हफ्ते अगले हफ्ते थोनू पता लग जूगा ਕਿ ਝਾੜੂ ਵਾਲਾ ਬਟਨ ਕਿੰਨੇਵੇਂ ਨੰਬਰ ਤੇ ਆ ਤੇ ਝਾੜੂ ਨੇ ਸਫਾਈ ਕਰਨੀ ਹੈ ਪੱਤਰਕਾਰਾਂ ਨੇ ਮੈਨੂੰ ਪੁੱਛਿਆ ਪੱਤਰਕਾਰਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਪੰਜਾਬ ਤੇ ਦਿੱਲੀ ਦੇ ਵਿੱਚ ਇਹ ਭਾਜਪਾ ਦੀ ਨੇਹਰੀ ਕਿਵੇਂ ਰੋਕ ਲਈ ਮੈਂ ਕਿਹਾ ਜੀ ਤਾਂ ਕੋਈ ਖਾਸ ਗੱਲ ਨਹੀਂ ਕਹਿੰਦੇ ਕਿਵੇਂ ਮੈਂ ਕਿਹਾ ਜੀ ਭਾਜਪਾ ਦਾ ਚੋਣ ਨਿਸ਼ਾਨ ਕੀ ਹੈ ਕਹਿੰਦੇ ਕਮਲ ਦਾ ਫੁੱਲ ਮੈਂ ਕਿਹਾ ਜੀ ਸਾਡਾ ਚੋਣ ਨਿਸ਼ਾਨ ਕੀ ਹੈ ਕਹਿੰਦੇ ਝਾੜੂ ਮੈਂ ਕਿਹਾ ਕਮਲ ਦਾ ਫੁੱਲ ਕਿੱਥੇ ਉਗਦਾ ਹੁੰਦਾ ਹੈ ਉਹ ਕਹਿੰਦੇ ਚਿੱਕੜ 'ਚ ਮਗਾ ਝਾੜੂ ਕੀ ਕਰਦਾ ਹੁੰਦਾ ਹੈ ਕਹਿੰਦੇ ਜਿੱਕਰ ਦੀ ਸਫਾਈ ਮੈਂ ਕਹਾਂ ਅਸੀਂ ਦਿੱਲੀ ਤੇ ਪੰਜਾਬ ਵਿੱਚ ਝਾੜੂ ਨਾਲ ਜਿੱਕਰ ਦੀ ਸਫਾਈ ਕਰਤੀ ਕਮਲ ਉੱਗੇ ਹੀ ਨਹੀਂ ਉੱਗੇ ਹੀ ਨਹੀਂ ਇਸ ਵਾਰ ਪੰਜਾਬ ਬਣੇਗਾ ਹੀਰੋ ਤੇਰਾ ਜੀਵਨ ਤੇਰਾ ਹੀਰੋ ਇਸ ਵਾਰ ਤੁਸੀਂ ਬਣੋਗੇ ਹੀਰੋ ਤੇਰਾ ਜੀਵਨ ਤੇਰਾ ਹੀਰੋ ਇੱਕ ਮਿੰਟ ਲਈ ਸਵਾਗਤ ਵੀ ਕਰਨਗੇ ਧੰਨਵਾਦ ਵੀ ਕਰਨਗੇ ਡਾਕਟਰ ਬਲਬੀਰ ਜੀ ਜਿਹੜੇ ਕਿ ਮੰਤਰੀ ਵੀ ਨੇ ਸਿਹਤ ਮੰਤਰੀ ਨੇ ਪੰਜਾਬ ਦੇ ਮਹੱਲਾ ਕਲੀਨਿਕ ਖੋਲੇ ਆ ਆਮ ਆਦਮੀ ਕਲੀਨਿਕ ਖੋਲੇ ਆ ਸਕੂਲ ਵਧੀਆ ਬਣ ਰਹੇ ਆ ਸਭ ਰਲ ਕੇ ਟੀਮ ਵਾਂਗੂ ਕੰਮ ਕਰਾਂਗੇ ਡਾਕਟਰ ਬਲਵੀਰ ਜੀ ਮਾਨ ਸਾਹਿਬ ਬਹੁਤ ਬਹੁਤ ਧੰਨਵਾਦ ਸਾਨੂੰ ਪਟਾੜੇ ਵਾਲਿਆਂ ਨੂੰ ਇਹ ਮੌਕਾ ਦੇਣ ਦਾ ਕਿ ਅਸੀਂ ਤੇਰਾ ਜੀਵਨ ਦਾ ਹਿੱਸਾ ਬਣ ਸਕੀਏ ਮਾਨ ਸਾਹਿਬ ਤੁਹਾਡੇ ਕੰਮਾਂ ਦਾ ਜਾਦੂ ਮੈਂ ਸਾਰੇ ਪਿੰਡਾਂ ਵਿੱਚ 9 ਅਸੈਂਬਲੀ ਸਰਕਟਸ ਮੇਰੇ ਭਰਾ ਖੜੇ ਐ ਐਮ ਐਲ اے ਸਰ ਸਾਰੇ ਪਿੰਡਾਂ ਚ ਜਾ ਕੇ ਆਇਆ ਲੋਕ ਬਹੁਤ ਖੁਸ਼ ਹੈ ਤੁਹਾਡੇ ਕੰਮਾਂ ਦਾ ਜਾਦੂ ਬਿਜਲੀ ਦਿਨ ਨੂੰ ਆਂਦੀ ਹੈ ਔਰ ਲੋਕਾਂ ਦੇ ਬਿੱਲ ਮਾਫ ਹੈ ਸਰ ਲੋਕ ਤੁਹਾਡੇ ਕੰਮਾਂ ਜਿਹੜਾ ਕੰਮਾਂ ਦਾ ਜਾਦੂ ਹੈ ਉਹ ਸਿਰ ਚੜ ਕੇ ਬੋਲਦਾ ਲੋਕ ਕਹਿੰਦੇ ਆ ਜਿੱਥੇ ਜਿੱਥੇ ਮਾਨ ਉੱਥੇ ਉੱਥੇ ਬੀਜੇਪੀ ਸਾਫ ਪੰਜਾਬ ਤੋਂ ਲੈ ਕੇ ਗੁਜਰਾਤ ਤੱਕ ਸਰ ਅਸੀਂ ਤੁਹਾਡੀ ਆਵਾਜ਼ ਵੀ ਬਣਾਂਗੇ ਤੁਹਾਡੇ ਹੱਥ ਵੀ ਬਣਾਂਗੇ ਪੰਜਾਬ ਦੇ ਰੋਕੇ ਹੋਏ ਇੱਕ ਇੱਕ ਪੈਸਾ ਲਿਆ ਕੇ ਤੁਹਾਡੀ ਝੋਲੀ ਚ ਪਾਵਾਂਗੇ ਸਰ ਸਰ ਅੱਜ ਤੁਸੀਂ ਅੱਜ ਤੁਸੀਂ ਪਟਿਆਲੇ ਦਾ ਮੇਲਾ ਲੁੱਟ ਲਿਆ ਆ ਜਿਹੜੇ ਤੁਹਾਡੇ ਪਵਕੜ ਆ ਜਿੰਨੇ ਪਵਕੜ ਤੁਸੀਂ ਦੇਖ ਰਹੇ ਹੋ ਸਰ ਇਹ ਆਪਣੀ ਜਾਨ ਨਾਲੋਂ ਜ਼ਿਆਦਾ ਪਿਆਰ ਕਰਦੇ ਆ ਮੈਂ ਸਾਰਿਆਂ ਦਾ ਧੰਨਵਾਦੀ ਆ ਮੈਂ ਸਰ ਤੁਹਾਡਾ ਧੰਨਵਾਦ ਕਰਦਾ ਮੈਂ ਤੁਹਾਡਾ ਧੰਨਵਾਦ ਕਰਦਾ ਸਰ ਤੁਸੀਂ ਸਾਨੂੰ ਇਹ ਮੌਕਾ ਦਿੱਤਾ ਬਹੁਤ بڑا ਮੌਕਾ ਦਿੱਤਾ ਸਰ ਅਸੀਂ ਤੁਹਾਡੀਆਂ ਮੀਤਾਂ ਤੇ ਖਰੇ ਉਤਰਾਂਗੇ ਔਰ ਮੈਨੂੰ ਸਾਰੇ ਇੱਕ ਬੰਦੇ ਨੇ ਕਿਹਾ ਸੀ ਮਾਨ ਸਾਹਿਬ ਨੂੰ ਸਿਹਰਾ ਦੇ ਦੇਈ ਸਾਰੇ ਇੱਕ ਬਾਬੇ ਦਾ ਤੇਰਾ ਬਸੀਦ ਸੁਣਿਆ ਤੇ ਮਾਨ ਸਾਹਿਬ ਨੂੰ ਸੁਆ ਦੇ ਦੇਈ ਤੇ ਆ ਜਿਹੜੇ ਬੰਦੇ ਗੁਜਰਾਤ ਤੋਂ ਆਏ ਉਹਨਾਂ ਨੇ ਸਾਨੂੰ ਬਹੁਤ ਦੁਖੀ ਕੀਤਾ ਤੁਹਾਨੂੰ 13 ਜ਼ੀਰੋ ਦੇਵਾਂਗੇ ਹਰਿਆਣਾ ਵੀ ਦੇਵਾਂਗੇ ਦਿੱਲੀ ਵੀ ਦੇਵਾਂਗੇ ਇਹਨਾਂ ਨੂੰ ਬਾਪ ਵਾਪਸ ਗੁਜਰਾਤ ਪਹੁੰਚਾ ਦਿਓ ਹਿੰਦੁਸਤਾਨ ਬਚਾ ਲਓ ਅਸੀਂ ਸਾਰਾ ਮੈਂ ਧੰਨਵਾਦ ਕਰਦਾ ਅਰਵਿੰਦ ਕੇਜਰੀਵਾਲ ਜੀ ਦਾ ਜਿਨ੍ਹਾਂ ਨੇ ਨਵੀਂ ਸੋਚ ਦਿੱਤੀ ਬਹੁਤ ਬਹੁਤ ਧੰਨਵਾਦ ਸਾਹਿਬ